ਬੀਤੇ ਕੱਲ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕੋ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਆਖਰਕਾਰ ਮੁੱਖ ਮੰਤਰੀ Bhagwant Mann ਜਹਾਜ਼ 'ਚੋਂ ਉਤਰਦੇ ਸਮੇਂ ਕਿਵੇਂ ਡਿੱਗ ਪਏ। ਹੁਣ ਮੁੱਖ ਮੰਤਰੀ Bhagwant Mann ਨੇ ਇਹਨਾਂ ਚਰਚਾਵਾਂ ਦੇ ਵਿਚਾਲੇ ਆ ਕੇ ਵੱਡਾ ਧਮਾਕਾ ਕਰ ਦਿੱਤਾ। ਆਖਰਕਾਰ ਮੁੱਖ ਮੰਤਰੀ Bhagwant Mann ਨੇ ਕੀ ਧਮਾਕਾ ਕੀਤਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਬੀਤੇ ਕੱਲ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕੋ ਗੱਲ ਚਰਚਾ ਦੇ ਵਿੱਚ ਹੈ ਕਿ ਮੁੱਖ ਮੰਤਰੀ Bhagwant Mann ਸ਼ਰਾਬ ਦੇ ਨਸ਼ੇ ਦੇ ਵਿੱਚ ਜਹਾਜ਼ 'ਚੋਂ ਉਤਰਦੇ ਸਮੇਂ ਡਿੱਗ ਪਏ, ਜਿਸ ਮਗਰੋਂ ਮੁੱਖ ਮੰਤਰੀ Bhagwant Mann ਨੂੰ ਦਿੱਲੀ ਦੇ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹਨਾਂ ਇਲਜ਼ਾਮਾਂ ਤੋਂ ਬਾਅਦ ਮੁੱਖ ਮੰਤਰੀ Bhagwant Mann ਹੁਣ ਸਾਹਮਣੇ ਆਏ ਨੇ। ਮੁੱਖ ਮੰਤਰੀ ਨੇ ਸਾਹਮਣੇ ਆ ਕੇ ਵੱਡਾ ਧਮਾਕਾ ਕਰ ਦਿੱਤਾ, ਜਿਸ ਮਗਰੋਂ ਵਿਰੋਧੀ ਵੀ ਹੱਕੇ ਬੱਕੇ ਰਹਿ ਗਏ। ਮੁੱਖ ਮੰਤਰੀ Bhagwant Mann ਨੇ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ B M W ਦੇ ਰੂਪ ਦੇ ਵਿੱਚ ਪੰਜਾਬ 'ਚ ਵੱਡਾ ਪ੍ਰੋਜੈਕਟ ਹੁਣ ਲੱਗਣ ਜਾ ਰਿਹਾ ਹੈ। ਅੱਜ ਮੁੱਖ ਮੰਤਰੀ Bhagwant Mann ਨੇ ਸੋਸ਼ਲ ਮੀਡੀਆ ਉੱਤੇ B M W ਦੇ ਅਫਸਰਾਂ ਦੇ ਨਾਲ ਇੱਕ ਫੋਟੋ ਸਾਂਝੀ ਕੀਤੀ ਹੈ। ਇਸ ਫੋਟੋ ਨੂੰ ਸਾਂਝੀ ਕਰਦਿਆਂ ਲਿਖਿਆ ਮੁੱਖ ਮੰਤਰੀ Bhagwant Mann ਨੇ ਕਿ ਹੁਣ ਪੰਜਾਬ 'ਚ ਬਣਨਗੇ B M W ਦੇ ਪਾਰਟਸ। ਅੱਜ ਨਾਮੀ ਕੰਪਨੀ B M W ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾਂ ਨਾਲ ਮੁਲਾਕਾਤ ਹੋਈ ਅਤੇ ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਵਿਸਥਾਰ ਸਹਿਤ ਚਰਚਾ ਹੋਈ। ਪੰਜਾਬ ਦੇ ਮੰਡੀ ਗੋਬਿੰਦਗੜ੍ਹ ਵਿਖੇ B M W ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ, ਜਿੱਥੇ ਸੈਂਕੜੇ ਕਰੋੜ ਦਾ ਨਿਵੇਸ਼ ਹੋਵੇਗਾ ਅਤੇ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇਗਾ। ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ। ਪੰਜਾਬ ਦੀ ਨਿਵੇਸ਼ ਪੱਖੀ ਨੀਤੀਆਂ ਅਤੇ ਇਹਨਾਂ ਨੇ ਸ਼ਲਾਘਾ ਕੀਤੀ। ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਵਧ ਰਹੇ ਹਾਂ। ਤਾਂ ਮੁੱਖ ਮੰਤਰੀ Bhagwant Mann ਨੇ B M W ਦੇ ਅਧਿਕਾਰੀਆਂ ਦੇ ਨਾਲ ਫੋਟੋ ਸਾਂਝੀ ਕਰਦਿਆਂ ਇਹ ਲਿਖਿਆ ਕਿ ਅਗਲੇ ਮਹੀਨੇ ਗੋਬਿੰਦਗੜ੍ਹ ਵਿਖੇ B M W ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਜਾ ਰਹੇ ਹਾਂ। ਤਾਂ ਮੁੱਖ ਮੰਤਰੀ Bhagwant Mann ਨੇ ਐਲਾਨ ਕੀਤਾ ਕਿ ਹੁਣ B M W parts ਬਣਾਉਣ ਦਾ ਪਲਾਂਟ ਹੈ ਜਿਹੜਾ ਅਗਲੇ ਮਹੀਨੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਲੱਗਣ ਜਾ ਰਿਹਾ ਹੈ। ਤਾਂ ਤੁਹਾਨੂੰ ਸਭ ਨੂੰ ਯਾਦ ਹੋਵੇਗਾ, ਜਦੋਂ ਮੁੱਖ ਮੰਤਰੀ Bhagwant Mann ਪਿਛਲੇ ਕੁਝ ਮਹੀਨੇ ਪਹਿਲਾਂ ਜਰਮਨੀ ਦੇ ਵਿੱਚ ਗਏ ਸੀ ਤਾਂ ਉੱਥੇ ਐਲਾਨ ਕੀਤਾ ਸੀ ਕਿ ਕਿ ਪੰਜਾਬ ਦੇ ਵਿੱਚ ਹੁਣ B M W company ਆ ਰਹੀ ਹੈ ਤੇ ਪੰਜਾਬ ਦੇ ਵਿੱਚ B M W ਦੇ ਪਾਰਟਸ ਬਣਿਆ ਕਰਨਗੇ। ਤਾਂ ਜਿਸ ਮਗਰੋਂ ਵਿਰੋਧੀਆਂ ਨੇ ਮੁੱਖ ਮੰਤਰੀ Bhagwant Mann ਨੂੰ ਨਿਸ਼ਾਨੇ ਉੱਤੇ ਲੈਂਦਿਆਂ ਉਸ ਦਾ ਮਜ਼ਾਕ ਉਡਾਇਆ ਸੀਗਾ। ਇੱਥੋਂ ਤੱਕ ਵਿਕਰਮ ਮਜੀਠੀਆ ਨੇ ਮੁੱਖ ਮੰਤਰੀ Bhagwant Mann ਦਾ ਮਜ਼ਾਕ ਉਡਾਉਂਦਿਆਂ B M W ਦੀ ਫੁੱਲ ਫਾਰਮ ਹੀ ਬਦਲ ਦਿੱਤੀ ਸੀ। ਵਿਕਰਮ ਮਜੀਠੀਆ ਨੇ Bhagwant Mann ਦਾ ਮਜ਼ਾਕ ਉਡਾਉਂਦਿਆਂ ਲਿਖਿਆ ਸੀ ਕਿ B M W ਦਾ ਮਤਲਬ ਭਗਵੰਤ ਮੋਟਰਸ ਵਰਕਸ ਕਹਿ ਦਿੱਤਾ ਸੀਗਾ। ਤਾਂ ਹੁਣ Bhagwant Mann ਨੇ ਵੱਡਾ ਧਮਾਕਾ ਕਰ ਦਿੱਤਾ। B M W ਦੇ ਅਫਸਰਾਂ ਦੇ ਨਾਲ ਅੱਜ ਮੁੱਖ ਮੰਤਰੀ Bhagwant Mann ਨੇ ਮੀਟਿੰਗ ਕੀਤੀ ਹੈ, ਐਲਾਨ ਕੀਤਾ ਕਿ ਅਗਲੇ ਮਹੀਨੇ ਤੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ B M W ਦੇ ਪਾਰਟਸ ਬਣਾਉਣ ਦਾ ਜਿਹੜਾ ਪਲਾਂਟ ਹੈ ਉਹ ਲੱਗਣ ਜਾ ਰਿਹਾ ਹੈ। ਹੁਣ ਵੇਖਦੇ ਹਾਂ ਕਿ ਇਹ ਪਲਾਂਟ ਆਖਰਕਾਰ ਅਗਲੇ ਮਹੀਨੇ ਸੱਚਮੁੱਚ ਲੱਗਣ ਜਾ ਰਿਹਾ ਹੈ ਜਾਂ ਫਿਰ ਮੁੱਖ ਮੰਤਰੀ Bhagwant Mann ਇੱਕ ਵਾਰ ਫਿਰ ਟਰੋਲ ਹੁੰਦੇ ਨਜ਼ਰ ਆਉਣਗੇ?